ਪ੍ਰਭ ਕੈ ਸਿਮਰਨਿ ਗਰਭ ਨਾ ਬਸੈ।
ਹੁਣ ਪਹਿਲੀ ਪੌੜੀ 'ਚ ਮਹਾਰਾਜ ਨੇ ਸਿਮਰਨ ਦੀ ਆਗਿਆ ਦਿੱਤੀ ਹੈ ਤੇ ਸਿਮਰਨ ਦਾ ਅਭਿਆਸ ਦਾ ਤਰੀਕਾ ਦੱਸਿਆ ਹੈ ਤੇ ਫਲ ਸੁਖ ਦੱਸਿਆ ਹੈ। ਤੇ ਹੁਣ ਮਹਾਰਾਜ ਸਾਹਿਬ ਸਿਮਰਨ ਦੀ ਮਹਿਮਾ ਕਰਨ ਲੱਗੇ ਹੈ ਅਗਲੀਆਂ ਸੱਤਾਂ ਪੌੜੀਆਂ ਵਿੱਚ।
ਰਹਾਉ। ਪ੍ਰਭ ਕੈ ਸਿਮਰਨਿ ਗਰਭ ਨਾ ਬਸੈ।
ਕਿ ਭਾਈ ਵਾਹਿਗੁਰੂ ਦਾ ਸਿਮਰਨ ਕਰਨੇ ਕਰਕੇ ਗਰਭ ਵਿੱਚ ਨਹੀਂ ਵਸੀਦਾ, ਮੁੜ ਕੇ ਜਨਮਾਂ 'ਚ ਨਹੀਂ ਆਈਦਾ, ਮਾਤਾ ਦੇ ਉਦਰ 'ਚ ਨਹੀਂ ਪੈਣਾ ਪੈਂਦਾ। ਜੋ ਪਰਮੇਸ਼ਰ ਦਾ ਸਿਮਰਨ ਕਰਦਾ ਉਹ ਮੁਕਤ ਹੋ ਜਾਂਦਾ ਹੈ। ਇਹ ਕਾਇ ਸ਼ਬਦ ਦਾ ਵਾਚਕ ਸਾਧ ਸੰਗਤ ਜੀ, ਕਾਇ ਤੇ ਕੇ ਦਾ ਫਰਕ ਹੈ। ਜੇ ਕੇ ਇਕੱਲਾ ਹੋਵੇ ਇਹ ਸੰਭਾਵਨਾ ਹੋ ਸਕੇ ਕਿ ਪ੍ਰਭੂ ਦੇ ਸਿਮਰਨ ਨਾਲ ਵੀ ਗਰਭ 'ਚ ਨਹੀਂ ਵਸੀਦਾ ਤੇ ਹੋਰ ਕੋਈ ਚੀਜ਼ ਸਾਧਨ ਵੀ ਹੋਣੇ ਹੈ ਜੇ ਨਾਲ ਗਰਭ ਤੋਂ ਬਾਜੀਦਾ। ਕਾਇ ਦਾ ਮਤਲਬ ਹੈ ਨਿਸ਼ਚੈ ਵਾਚਕ। ਇਹ ਨਿਸ਼ਚੈ ਕਰੋ ਕਿ ਪ੍ਰਭੂ ਦੇ ਸਿਮਰਨ ਕਰਕੇ ਹੀ ਗਰਭ 'ਚ ਨਹੀਂ ਵਸੀਦਾ, ਹੋਰ ਬਾਕੀ ਦੇ ਸਾਧਨ ਕਰਨ ਨਾਲ ਗਰਭ 'ਚ ਜੇ ਪੈ ਸਕੀਦਾ ਹੈ। ਇੱਕ ਪਰਮੇਸ਼ਰ ਦਾ ਇਹੋ ਜਿਹਾ ਸਿਮਰਨ ਹੈ ਜਿਹਦੇ ਨਾਲ ਫੇਰ ਨਹੀਂ ਗਰਭ 'ਚ ਵਸੀਦਾ, ਮੁਕਤ ਹੋ ਜਾਈਦਾ। ਇਹ ਕਾਇ ਦਾ ਵਾਚਕ ਦੁਲਾਈਆਂ ਦਾ, ਇਹਨਾਂ ਸੰਭਾਵਨਾ ਜ਼ਰੂਰ ਸਮਝ ਲੈਣੀ ਹਿਰਦੇ ਵਿੱਚ।
ਪ੍ਰਭ ਕੈ ਸਿਮਰਨਿ ਦੂਖ ਜਮ ਨਸੈ।
ਪ੍ਰਭੂ ਅਕਾਲ ਪੁਰਖ ਦੇ ਸਿਮਰਨ ਕਰਕੇ ਹੀ, ਨਿਸ਼ਚੈ ਕਰਕੇ ਜਮਾਂ ਦੇ ਦੁੱਖ ਨਾਸ ਹੋ ਜਾਂਦੇ, ਨਸ ਜਾਂਦੇ ਹਨ।
ਪ੍ਰਭ ਕੈ ਸਿਮਰਨਿ ਕਾਲ ਪਰਹਰੈ।
ਪ੍ਰਭੂ ਜੋ ਸਮਰੱਥ ਹੈ, ਪੰਜਾਂ ਤੱਤਾਂ ਦਾ ਪਰਾ ਰੂਪ ਹੈ, ਭੂ ਆਦਿਕ ਭੂਮਾ ਰੂਪ ਬ੍ਰਹਮ ਹੈ ਅਤੇ ਪ੍ਰਭੂ ਸਮਰੱਥ ਹੈ, ਪ੍ਰਭੂ ਰੱਖਿਆ ਕਰਨ ਵਾਲਾ ਹੈ, ਸੋ ਪ੍ਰਭੂ ਸੁਆਮੀ ਦਾ ਵਾਚਕ ਹੈ। ਐਸਾ ਜੋ ਪ੍ਰਭੂ ਸੁਆਮੀ ਪਰਮੇਸ਼ਰ ਹੈ
ਕਾਲ ਪਰਹਰੈ।
ਅਤੇ ਪ੍ਰਭੂ ਦੇ ਸਿਮਰਨ ਕਰਕੇ ਕਾਲ ਵੀ ਪਰਹਰਨ ਕਰ ਦੂਰ ਹੋ ਜਾਂਦਾ, ਕਾਲ ਕਰ ਦਈਦਾ ਦੂਰ।
ਪ੍ਰਭ ਕੈ ਸਿਮਰਨਿ ਦੁਸ਼ਮਨ ਟਰੈ।
ਨਾਮ ਤਤ ਸਭ ਹੀ ਸਿਰ ਜਾਪੈ ਬਿਨ ਨਾਵੈ ਦੁਖ ਕਾਲ ਸੰਤਾਪੈ। ਸਿੱਧ ਗੋਸ਼ਟੀ ਮਹਾਰਾਜ ਨੇ ਕਿਹਾ, ਨਾਮ ਹੀ ਅਸਲੀ ਤੱਤ ਹੈ ਸਾਰਿਆਂ ਦਾ ਸਿਰੋਮਣੀ। ਨਾਮ ਤੋਂ ਬਿਨਾਂ ਦੁੱਖ ਕਾਲ ਦਾ ਸੰਤਾਉਂਦਾ ਹੀ ਰਹਿੰਦਾ ਜੀਆਂ ਨੂੰ, ਕਾਲ ਤੋਂ ਛੁੱਟਿਆ ਨਹੀਂ ਜਾਂਦਾ। ਸਿਮਰਨ ਕਰਕੇ ਕਾਲ ਦੂਰ ਹੋ ਕਰ ਦਈਦਾ।
ਪ੍ਰਭ ਕੈ ਸਿਮਰਨਿ ਦੁਸ਼ਮਨ ਟਰੈ।
ਵਾਹਿਗੁਰੂ ਦਾ ਸਿਮਰਨ ਕਰਨੇ ਕਰਕੇ ਦੁਸ਼ਮਣ ਜਿਹੜੇ ਦੁਸ਼ਮਣੀ ਕਰਨ ਵਾਲੇ ਉਹ ਵੀ ਟਲ ਜਾਂਦੇ ਹੈ, ਦੁਸ਼ਮਣ ਆਪਦੀ ਦੁਸ਼ਮਣੀ ਛੱਡ ਜਾਂਦੇ ਹਨ। ਜਿਵੇਂ ਇੱਕ ਸਾਧ ਸੰਗਤ ਜੀ ਪਠਾਨ ਸੀ, ਇਹ ਸਾਧ ਸੰਗਤ ਜੀ ਦਰਸ਼ਨ ਕਰਨ ਵਾਸਤੇ ਸੰਤ ਬਾਬਾ ਕਰਮ ਸਿੰਘ ਜੀ ਹੋਤੀ ਵਾਲਿਆਂ ਦੇ ਗਿਆ ਦਰਸ਼ਨ ਕਰਨ ਵਾਸਤੇ ਗਿਆ, ਪਰ ਸੰਕਲਪ ਇਹਦੇ ਅੰਦਰ ਐਸਾ ਭੈੜਾ ਸੀ, ਇੱਕ ਨਵਾਬ ਦੀ ਲੜਕੀ ਸੀ, ਉਹਦਾ ਸਤੇ ਤੋੜਨਾ ਚਾਹੁੰਦਾ ਸੀ। ਸੰਤਾਂ ਦੇ ਕੋਲੇ ਚਲਿਆ ਗਿਆ। ਸੰਤ ਕਹਿਣ ਲੱਗੇ ਵੀ ਸਮਝ ਲਿਆ, ਡਾਲੀ ਲੈ ਕੇ ਗਿਆ ਕਿ ਤੇਰਾ ਮਤਲਬ ਮੈਂ ਅਸਲੀ ਸਮਝ ਲਿਆ, ਪਰ ਤੈਨੂੰ ਅਸੀਂ ਨਰਕ 'ਚ ਨਹੀਂ ਪੈਣ ਦੇਣਾ, ਤੇਰਾ ਅਸੀਂ ਬਚਾਅ ਕਰਨਾ। ਇਹ ਖਿਆਲ ਦੇ ਨਾਲ ਕਹਿੰਦੇ ਤੂੰ ਮਸੀਤ ਵਿੱਚ ਅੱਠ ਘੰਟੇ ਬਹਿ ਕੇ ਗੁਰੂ ਨਾਨਕ ਸਾਹਿਬ ਦੀ ਕਲਾਮ ਹੈ ਮੂਲ ਮੰਤਰ, ਉਹਦਾ ਪਾਠ ਕਰਿਆ ਕਰ ਅੱਠ ਘੰਟੇ, ਤੇਰਾ ਪੈਂਤੀਆਂ ਦਿਨਾਂ ਦਾ ਸੰਕਲਪ ਪੂਰਾ ਹੋ ਜਾਏ। ਇਹ ਬਚਨ ਕਰਕੇ ਬਾਬਾ ਕਰਮ ਸਿੰਘ ਜੀ ਨੂੰ ਲਾ ਦਿੱਤਾ। ਇਹ ਅੱਠ ਘੰਟੇ ਬੈਠ ਕੇ ਸਿਮਰਨ ਕਰਿਆ ਕਰੇ ਮੂਲ ਮੰਤਰ ਦਾ। ਪੈਂਤੀ ਦਿਨ ਬਾਅਦ, ਪਹਿਲਾਂ ਪੰਜ ਕੁ ਦਿਨ ਜਦੋਂ ਹੋ ਗਏ, ਜਿਹੜੇ ਇਹਦੇ ਦੁਸ਼ਮਣ ਸੀ ਉਹ ਸਾਰੇ ਕਹਿਣ ਲੱਗੇ, ਭਰਾਵਾ ਤੂੰ ਤਾਂ ਖੁਦਾ ਨੂੰ ਚੇਤੇ ਕਰਨ ਲੱਗ ਗਿਆ, ਹੁਣ ਅਸੀਂ ਤੇਰੇ ਚਰਨਾਂ ਦੀ ਧੂੜ ਚਾਹੁੰਦੇ ਹਾਂ। ਸਾਰੇ ਪੈਰੀਂ ਆ ਕੇ ਪੈ ਗਏ। ਇਸੇ ਪ੍ਰਕਾਰ ਪੈਂਤੀ ਦਿਨ ਬਾਅਦ ਸਾਧ ਸੰਗਤ ਜੀ ਉਹ ਨਵਾਬ ਦੀ ਲੜਕੀ ਦਰਸ਼ਨਾਂ ਵਾਸਤੇ ਆਈ। ਇਹਦੇ ਅੰਦਰ ਫਿਰ ਉਸ ਵੇਲੇ ਜਿਹੜਾ ਵਕਾਰ ਵਾਲਾ ਫੁਰਨਾ ਸੀ ਮਿਟ ਗਿਆ। ਵਕਾਰ ਵਾਲਾ ਫੁਰਨਾ ਮਿਟਣ ਤੋਂ ਉਹਨੂੰ ਆਪਣੀ ਪੁੱਤਰੀ ਜਾਣ ਕੇ ਉਹਦੀ ਸ਼ਾਦੀ ਤੇ ਸਾਰਾ ਖਰਚ ਉਸ ਨੇ ਕੀਤਾ ਨਵਾਬ ਦੀ ਲੜਕੀ ਤੇ। ਤੇ ਸੰਤਾਂ ਨੂੰ ਕਹਿੰਦਾ, ਮਹਾਰਾਜ ਮੇਰਾ ਮਨ ਹੁਣ ਠੀਕ ਹੋ ਗਿਆ ਤੁਹਾਡੀ ਕਿਰਪਾ ਨਾਲ। ਕਹਿੰਦੇ ਸਾਡੇ ਕੋਲੇ ਆਉਣ ਦਾ ਫਲ ਇਹੋ ਮਿਲਣਾ ਸੀ ਤੈਨੂੰ ਭਾਈ, ਤੇਰਾ ਮਨ ਵਿਕਾਰਾਂ ਤੋਂ ਹਟਾਉਣਾ ਸੀ। ਇਹ ਗੁਰੂ ਨਾਨਕ ਦੇ ਮੰਤਰ ਦੀ ਤਾਕਤ ਹੈ। ਦੁਸ਼ਮਣ ਵੀ ਤੇਰੇ ਮਿਟ ਗਏ ਅਤੇ ਤੇਰੇ ਦੁਸ਼ਮਣੀ ਕਰਨ ਵਾਲਾ ਕਾਮ ਆਦਿ ਵੀ ਤੇਰੇ ਤੋਂ ਟਲ ਗਿਆ, ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ।
ਪ੍ਰਭ ਸਿਮਰਤ ਕਛ ਬਿਘਨ ਨਾ ਲਾਗੈ।
ਜੋ ਵਾਹਿਗੁਰੂ ਦਾ ਸਿਮਰਨ ਕਰਦਾ ਉਹਨੂੰ ਕਿਸੇ ਪ੍ਰਕਾਰ ਦਾ ਵਿਘਨ ਨਹੀਂ ਭਾਈ ਲੱਗਦਾ, ਸਾਰੇ ਵਿਘਨ ਦੂਰ ਹੋ ਜਾਂਦੇ ਹੈ। ਪਰਮੇਸ਼ਰ ਦਾ ਸਿਮਰਨ ਐਸਾ ਹੈ।
ਪ੍ਰਭ ਕੈ ਸਿਮਰਨ ਅਨ ਦਿਨ ਜਾਗੈ।
ਵਾਹਿਗੁਰੂ ਦਾ ਸਾਰਿਆਂ ਤੇ ਇੱਕ ਇੱਕ ਸਾਖੀ ਜੁੜਦੀ ਹੈ। ਵਾਹਿਗੁਰੂ ਦਾ ਸਿਮਰਨ ਕਰਨ ਕਰਕੇ ਰਾਤ ਦਿਨ ਮਨ ਜਾਗ ਪੈਂਦਾ ਸਿਮਰਨ ਵਿੱਚ।
ਪ੍ਰਭ ਕੈ ਸਿਮਰਨ ਭਉ ਨਾ ਵਿਆਪੈ।
ਵਾਹਿਗੁਰੂ ਦਾ ਸਿਮਰਨ ਕਰਨੇ ਕਰਕੇ ਜਮਾਂ ਦਾ ਡਰ ਨਹੀਂ ਕਿਸੇ ਪ੍ਰਕਾਰ ਦਾ ਵਿਆਪਦਾ ਲੱਗਦਾ। ਭਉ ਸੱਤ ਪ੍ਰਕਾਰ ਦਾ ਹੁੰਦਾ, ਇਹ ਭੈ ਭੈ ਪਰਲੋਕ ਹੈ, ਉਹ ਵੀ ਨਹੀਂ ਲੱਗਦਾ।
ਪ੍ਰਭ ਕੈ ਸਿਮਰਨ ਦੁਖ ਨਾ ਸੰਤਾਪੈ।
ਪਰਮੇਸ਼ਰ ਦਾ ਸਿਮਰਨ ਕਰਨ ਵਾਲੇ ਨੂੰ ਦੁੱਖ ਵੀ ਨਹੀਂ ਸੰਤਾ ਸਕਦੇ, ਦੁਖੀ ਨਹੀਂ ਕਰ ਸਕਦੇ, ਸਮਕ ਤਪਾ ਨਹੀਂ ਸਕਦੇ ਉਹਦੇ ਤਾਈਂ।
ਪ੍ਰਭ ਕਾ ਸਿਮਰਨ ਸਾਧ ਕੈ ਸੰਗ।
ਵਾਹਿਗੁਰੂ ਦਾ ਸਿਮਰਨ ਸਾਧ ਸੰਗਤ ਨਾਲ ਹੁੰਦਾ, ਇਕੱਲੇ ਦੁਕੱਲੇ ਤੋਂ ਨਹੀਂ ਹੁੰਦਾ। ਮਨ ਸੰਕਲਪੇ ਦੇ ਉਦਾਲੇ ਦੌੜਦੇ ਰਹਿੰਦੇ ਹਨਗੇ। ਸੋ ਸੰਗਤ ਦੇ ਨਾਲ ਮਿਲ ਕਰਕੇ ਪਰਮੇਸ਼ਰ ਦਾ ਸਿਮਰਨ ਹੈ।
ਸਰਬ ਨਿਧਾਨ ਨਾਨਕ ਹਰ ਰੰਗ।
ਜਦੋਂ ਸਤਿਗੁਰੂ ਜੀ ਕਹਿੰਦੇ ਹਰੀ ਦਾ ਪ੍ਰੇਮ ਚੜ੍ਹ ਜੇ, ਸਾਰੇ ਹੀ ਖਜ਼ਾਨੇ ਨੂੰ ਪ੍ਰਾਪਤ ਹੋ ਜਾਂਦੇ ਹੈ। ਨੌ ਨਿਧੀਆਂ, ਅਠਾਰਾਂ ਸਿੱਧੀਆਂ, ਰਿੱਧੀਆਂ ਆਦਿਕ ਸਭ ਖਜ਼ਾਨੇ ਗੁਣਾਂ ਦੇ ਵੀ ਆਪ ਪ੍ਰਾਪਤ ਹੁੰਦੇ ਹੈ। ਹਰੀ ਦਾ ਰੰਗ ਚੜ੍ਹ ਜਾਂਦਾ ਆਨੰਦ, ਹਰੀ ਦਾ ਰੰਗ ਰੂਪ ਹੀ ਹੋ ਜਾਂਦਾ ਹੈ।
ਪ੍ਰਭ ਕੈ ਸਿਮਰਨ ਰਿੱਧ ਸਿੱਧ ਨਉ ਨਿਧ।
ਵਾਹਿਗੁਰੂ ਦੇ ਸਿਮਰਨ ਕਰਨੇ ਕਰਕੇ ਰਿੱਧੀਆਂ ਅੰਨ ਦੀ ਅਤੋੜਤਾ ਦੀ ਇੱਛਾ ਹੁੰਦੀ ਹੈ ਲੋਕਾਂ ਦੇ ਵੀ ਸਾਡਾ ਅੰਨ ਨਾ ਮੁੱਕੇ, ਅੰਨ ਵੀ ਅਤੋਟ ਹੋ ਜਾਂਦਾ ਹੈ। ਰਿੱਧੀ ਦਾ ਫਲ ਹੈ ਵੀ ਪੰਜ ਸੇਰ ਅੰਨ ਲੈ ਕੇ ਅੱਠ ਦਿਨ ਤੱਕ ਵਰਤਾਉਂਦੇ ਰਹਿਣਾ, ਕਿੰਨੇ ਆ ਜਾਣ ਮੁੱਕੇ ਨਾ। ਇਹਨੂੰ ਰਿੱਧੀ ਕਹਿੰਦੇ ਅੰਨ ਦੀ ਅਤੋੜਤਾ ਨੂੰ। ਵਾਹਿਗੁਰੂ ਦੇ ਸਿਮਰਨ ਕਰਨੇ ਕਰਕੇ ਇਸ ਪ੍ਰਕਾਰ ਅੰਨ ਦੀ ਵੀ ਅਤੋੜਤਾ ਹੋ ਜਾਂਦੀ ਹੈ। ਜਿਸ ਪ੍ਰਕਾਰ ਭਾਈ ਰੂਪ ਚੰਦ ਜੀ ਜਿਸ ਵੇਲੇ ਭਾਈ ਰੂਪਾ ਵਸਾਇਆ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਨੇ, ਫੌਜ ਮਹਾਰਾਜ ਤੇ ਚੜ੍ਹ ਕੇ ਆਈ ਲਲਾ ਵੇਖ ਦੀ ਪੈਂਤੀ ਹਜ਼ਾਰ ਫੌਜ, ਤਿੰਨ ਕੁ ਸੌ ਦਾ ਦਸਤਾ ਭਾਈ ਰੂਪ ਚੰਦ ਜੀ ਦਾ ਨਾਮ ਸੁਣ ਕੇ ਇੱਥੇ ਆਇਆ। ਇਹ ਵਾਢਿਆਂ ਵਾਸਤੇ ਲੰਗਰ ਵਾਸਤੇ ਲੱਕੜਾਂ ਵੱਢਦੇ ਸੀ ਜਿਹੜੇ ਵਾਢੇ, ਉਹਨਾਂ ਵਾਸਤੇ ਰੋਟੀ ਲਈ ਜਾਂਦੇ ਸੀ। ਇੱਕ ਬਾਲਟੀ 'ਚ ਦਾਲ ਭਰੀ ਹੋਈ ਹੈ ਤੇ ਇੱਕ ਟੋਕਰਾ ਸਿਰ ਤੇ ਰੋਟੀਆਂ ਦਾ ਰੱਖਿਆ ਹੋਇਆ। ਇਹ ਫੌਜੀ ਭੁੱਖੇ ਸੀ, ਜਿਉਂ ਲਾਹੌਰੋਂ ਤੋਰੇ ਸੀ, ਰੋਟੀ ਨਹੀਂ ਸੀ ਖਾਣ ਦਿੱਤੀ। ਇਹ ਤੋਂ ਖੋਹਣ ਲੱਗੇ। ਇਹ ਜੋ ਖੋਹਣ ਲੱਗੇ, ਕਹਿੰਦਾ ਵੀ ਇਉਂ ਤਾਂ ਤੁਸੀਂ ਖੋਹ ਲਓਗੇ ਤਾਂ ਸਾਰੇ ਰੱਜੋਗੇ ਨਹੀਂ, ਜੇ ਤੁਸੀਂ ਪੰਗਤ ਲਾ ਕੇ ਬਹਿ ਜਾਓ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਤ੍ਰਿਪਤ ਕਰ ਦਿੰਦਾ। ਭਾਈ ਰੂਪ ਚੰਦ ਜੀ ਨੇ ਇਹਨਾਂ ਨੂੰ ਪੰਗਤ ਨਾਲ ਤਿੰਨ ਸੌ ਦਾ ਦਸਤਾ ਸੀ ਬਿਠਾ ਦਿੱਤੇ ਤੇ ਸਾਰਿਆਂ ਨੂੰ ਪ੍ਰਸ਼ਾਦੇ ਦੋ ਦੋ ਕੇ ਦੇਈ ਗਿਆ, ਦਾਲ ਪਾਈ ਗਿਆ, ਸਾਰੇ ਐਨ ਪੂਰੇ ਰੱਜ ਗਏ। ਫਿਰ ਵਾਢਿਆਂ ਨੂੰ ਵੀ ਜਾ ਰਜਾਇਆ, ਲੰਗਰ ਵੀ ਸਾਰੀ ਦਿਹਾੜੀ ਚਲਾ ਦਿੱਤਾ। ਇਸ ਪ੍ਰਕਾਰ ਦੀ ਅਟੁੱਟ ਰਿੱਧੀ, ਇਹਦਾ ਨਾਮ ਰਿੱਧੀ ਹੈ, ਜਿਹੜਾ ਅੰਨ ਨਾ ਮੁੱਕਣ ਦੇਣਾ। ਗੁਰਸਿੱਖਾਂ ਦੇ ਅੰਦਰ ਸੁਤੇ ਹੁੰਦੀ ਹੈ, ਉਹ ਕੋਈ ਯਤਨ ਨਹੀਂ ਕਰਦੇ, ਛਿਲੇ ਨਹੀਂ ਕੱਢਦੇ ਕਿਸੇ ਪ੍ਰਕਾਰ ਦੇ। ਸੋ ਮਹਾਰਾਜ ਫਰਮਾਉਂਦੇ ਹਨ,
ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ।
ਵਾਹਿਗੁਰੂ ਦਾ ਸਿਮਰਨ ਕਰਕੇ ਰਿੱਧੀ ਅੰਨ ਦੀ ਵੀ ਤੋੜਤਾ ਤੇ ਸਿੱਧੀਆਂ ਅਣਮਾ ਗਣ ਮਹਿਮਾ, ਅਣੂ ਵਰਗੇ ਬਰੀਕ ਹੋ ਜਾਣੇ, ਪਿਰਥੀ ਵਰਗੇ ਭਾਰੇ ਹੋ ਜਾਣਾ, ਗਰਮਾ ਇਸ ਪ੍ਰਕਾਰ ਦੇ ਅੰਗ ਦੀ ਲੱਤ ਵਾਂਗੂ ਭਾਰੇ ਹੋ ਜਾਣਾ, ਚੱਕੇ ਨਾ ਜਾਣਾ ਕਿਸੇ ਦੇ ਪਾਸੋਂ। ਇਉਂ ਗੁਪਤ ਪ੍ਰਗਟ ਹੋ ਬਿਰਸਵਾਈਆਂ ਅਠਾਰਾਂ ਸਿੱਧੀਆਂ, ਅੱਠ ਮੁੱਖ ਹੈ, ਦਸ ਗੌਣ ਹਨ। ਜੋਗਾ ਅਭਿਆਸ ਜਨ ਸ਼ਕਤ ਮੁਖ ਤੇ ਗੌਣ ਸ਼ਕਤੀ ਦਾ ਨਾਮ ਸਿੱਧੀ ਹੈ। ਤੇ ਨੌ ਨਿਧ, ਨੌ ਨਿਧੀਆਂ ਅਸਨ ਬਸਨ ਆਦਿਕ ਸਭ ਪ੍ਰਾਪਤ ਹੋ ਜਾਂਦੀਆਂ ਮਹਾਰਾਜ ਦੇ ਸਿਮਰਨ ਕਰਕੇ।
ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ।
ਵਾਹਿਗੁਰੂ ਦਾ ਐਸਾ ਸਿਮਰਨ ਸਿਮਰਨ ਕਰਨੇ ਕਰਕੇ ਨਿਰਗੁਣ ਦਾ ਗਿਆਨ ਵੀ ਪ੍ਰਾਪਤ ਹੋ ਜਾਂਦਾ ਹੈ, ਸਰਗੁਣ ਸਰੂਪ ਦਾ ਧਿਆਨ ਵੀ ਆ ਜਾਂਦਾ ਹੈ, ਇਹ ਤਤ ਸਰੂਪ ਦਾ ਬੋਧ ਵੀ ਆਪ ਪ੍ਰਾਪਤ ਹੁੰਦਾ ਹੈ। ਗਿਆਨ ਸਾਂਖੀਆਂ ਵਾਲਾ ਜੋ ਤੱਤਾਂ ਦਾ ਪੱਚੀ ਪ੍ਰਕਿਰਤੀਆਂ ਦਾ ਕਥਨ ਕਰਦੇ ਹੈ, ਧਿਆਨ ਪਤੰਜਲੀਆਂ ਵਾਲਾ ਜੋ ਬਿਰਤੀ ਦਾ ਨਿਰੋਧ ਕਰਦੇ ਹੈ, ਤਤ ਦਾ ਬੋਧ ਵੇਦਾਂਤੀਆਂ ਵਾਲਾ ਜੋ ਜੀਵ ਦੀ ਏਕਤਾ ਦਾ ਕਥਨ ਕਰਦੇ ਹਨ। ਵਾਹਿਗੁਰੂ ਦੇ ਸਿਮਰਨ ਨਾਲ ਹੀ ਮਹਾਰਾਜ ਕਹਿੰਦੇ ਹੋ ਜਾਂਦਾ ਹੈ।
ਪ੍ਰਭ ਕੈ ਸਿਮਰਨ ਜਪ ਤਪ ਪੂਜਾ।
ਪਰਮੇਸ਼ਰ ਦਾ ਸਿਮਰਨ ਕਰਨੇ ਕਰਕੇ ਜਪ ਵੀ ਸਾਰੇ ਸਫਲੇ ਹੁੰਦੇ ਹੈ, ਤਪ ਵੀ ਸਾਰੇ ਸਫਲੇ ਹੁੰਦੇ ਹੈ, ਪੂਜਾ ਵੀ ਸਾਰੀਆਂ ਹੋ ਜਾਂਦੀਆਂ। ਜਪ ਹੁੰਦਾ ਬਾਣੀ ਦਾ, ਬਾਣੀ ਕਰਕੇ ਇੱਕ ਉਪਾਸੂ ਜਪ ਹੈ, ਇੱਕ ਬੈਖਰੀ ਦਾ ਜਪ ਹੈ, ਇੱਕ ਪਸੰਤੀ ਦਾ ਹੈ, ਇੱਕ ਪਰਾ ਦਾ ਜਾਪ ਹੈ। ਇਹਨਾਂ ਦਾ ਬੈਖਰੀ ਦੇ ਜਾਪ ਨਾਲੋਂ ਮੱਧਮਾਂ 'ਚ ਸੌ ਗੁਣਾ ਫਲ ਮੰਨਿਆ, ਮੱਧਮਾਂ ਨਾਲੋਂ ਪਸੰਤੀ 'ਚ ਸੌ ਗੁਣਾ ਫਲ ਮੰਨਿਆ, ਪਸੰਤੀ ਨਾਲੋਂ ਪਰਾ ਬਾਣੀ 'ਚ ਸੌ ਗੁਣਾ ਜ਼ਿਆਦਾ ਫਲ ਮੰਨਿਆ। ਇਹ ਜਾਪਾਂ ਦੇ ਫਲ ਹਨਗੇ। ਅਤੇ ਰਾਜਸੀ ਤਾਮਸੀ ਸਾਤਕੀ ਵੀ ਜਾਪ ਹਨ, ਭੇਦ ਹਨਗੇ।
ਰਾਜਸੀ ਕੋਈ ਇੱਛਾ ਪੂਰੀ ਕਰਨ ਵਾਸਤੇ ਕਰਨਾ, ਤਾਮਸੀ ਕਿਸੇ ਨੂੰ ਮਾਰਨ ਵਾਸਤੇ ਜਾਪ ਕਰਨਾ, ਸਾਤਵਿਕੀ ਆਪਦੇ ਮਨ ਨੂੰ ਸ਼ੁੱਧ ਕਰਨ ਵਾਸਤੇ ਕਰਨਾ। ਇਸ ਪ੍ਰਕਾਰ ਦੇ ਜਪ ਤੇ ਤਪ ਵੀ ਤਿੰਨ ਪ੍ਰਕਾਰ ਦੇ ਹੈ। ਤਪ ਇੱਕ ਧੂਣੀਆਂ ਤਾਉਣੀਆਂ, ਜਲ ਧਾਰਾ ਕਰਨੀ, ਭੁੱਖੇ ਤਿਹਾਏ ਰਹਿਣਾ, ਵਰਤ ਰੱਖਣੇ, ਇਹ ਤਾਮਸੀ ਤਪ ਹੈ। ਇਹਦੇ ਕਰਕੇ ਸ਼ਾਂਤੀ ਨਹੀਂ ਆਉਂਦੀ, ਵਾਗ ਸਿੱਧੀ ਆਦਿ ਕੋ ਫਲ ਮਿਲ ਜਾਂਦਾ ਹੈ। ਇੰਦਰੀਆਂ ਦਾ ਦਮਨ ਕਰਨਾ ਰਾਜਸੀ ਤਪ ਹੈ ਵਿਸ਼ਿਆਂ ਵੱਲੋਂ, ਅਤੇ katha ਕੀਰਤਨ ਮਨ ਨੂੰ ਜੋੜਨਾ ਸਾਤਵਿਕੀ ਤਪ ਹੈ। ਪੂਜਾ ਸੋਲਾਂ ਪ੍ਰਕਾਰ ਦੀ ਹੈ, ਜਿਵੇਂ ਸੰਧਿਆ, ਤਰਪਣ, ਗਾਇਤਰੀ ਆਦਿਕ ਪੜ੍ਹਨੀਆਂ। ਇਸੇ ਪ੍ਰਕਾਰ ਸੋਲਾਂ ਪ੍ਰਕਾਰ ਆਰਤੀ ਆਦਿਕ ਜਿਵੇਂ ਕਰਨੀ ਹੈ, ਪੂਜਾ ਦਾ ਪ੍ਰਕਰਨ ਹੋਣਗੇ। ਇਹਨਾਂ ਪੂਜਾ ਦੇ ਵਿੱਚੋਂ ਤਨ ਮਨ ਅਰਪੋ ਪੂਜ ਚੜਾਵੋ, ਐਸੀ ਸੇਵ ਦਰਗਾਹ ਸਿ ਪਾਓ। ਮਨ ਤੇ ਤਨ ਨੂੰ ਜਿਹੜਾ ਅਰਪਣਾ, ਇਹ ਪੂਜਾ ਚਾੜਨੀ ਹੈ। ਵਾਹਿਗੁਰੂ ਦੇ ਸਿਮਰਨ ਕਰਕੇ ਸਾਰੀਆਂ ਦਾਤਾਂ ਪ੍ਰਾਪਤ ਹੋ ਜਾਂਦੀਆਂ ਹਨ।
ਪ੍ਰਭ ਕੈ ਸਿਮਰਨ ਬਿਨਸੈ ਦੂਜਾ।
ਪ੍ਰਭੂ ਅਕਾਲ ਪੁਰਖ ਦਾ ਸਿਮਰਨ ਕਰਨੇ ਕਰਕੇ ਦ્વੈਤ ਨਾਸ ਹੋ ਜਾਂਦੀ ਹੈ। ਦੂਜਾ ਸੁਭਾਅ ਜਿਹੜਾ ਜੁਦਾਈਗੀ ਪਾਉਣ ਵਾਲਾ ਹੈ, ਇਹ ਨਾਸ ਹੋ ਜਾਂਦਾ ਹੈ।
ਪ੍ਰਭ ਕੈ ਸਿਮਰਨ ਤੀਰਥ ਇਸਨਾਨੀ।
ਵਾਹਿਗੁਰੂ ਦਾ ਸਿਮਰਨ ਕਰਨੇ ਕਰਕੇ ਤੀਰਥਾਂ ਦਾ ਇਸ਼ਨਾਨੀ ਹੋ ਜਾਂਦਾ ਹੈ। ਸਾਰੇ ਤੀਰਥ ਜਿਵੇਂ ਪੂਰਬ ਰਾਜਾ ਸਾਧ ਸੰਗਤ ਜੀ, ਉਹ ਪਰਮੇਸ਼ਰ ਦਾ ਜਾਪ ਕਰਿਆ ਕਰਦਾ। ਇੱਕ ਦਿਨ ਕਿਸੇ ਰਿਸ਼ੀ ਨੇ ਆ ਕੇ ਕਿਹਾ ਕਿ ਅਠਾਹਠ ਤੀਰਥਾਂ ਦਾ ਇਸ਼ਨਾਨ ਕਰਿਆ। ਇਹਨ ਸੰਕਲਪ ਕੀਤਾ ਅਠਾਹਠ ਤੇ ਆਵਾਜ਼ ਆਈ ਕਿ ਤੂੰ ਅਠਾਹਠ ਤੀਰਥਾਂ ਤੇ ਨਾ ਜਾ, ਤੈਨੂੰ ਪਰਸਣ ਵਾਸਤੇ ਇੱਥੇ ਅਠਾਹਠ ਤੀਰਥਾਂ ਦਾ ਜਲ ਆ ਜਾਏਗਾ। ਪੂਰਬ ਰਾਜਾ ਜਦੋਂ ਨਿਤਨੇਮ ਵਿੱਚ ਅੰਮ੍ਰਿਤ ਵੇਲੇ ਬੈਠਾ, ਉਸ ਵੇਲੇ ਜਲ ਦੀਆਂ ਧਾਰਾਂ ਆ ਗਈਆਂ, ਆਵਾਜ਼ ਆਈ ਲੈ ਅਠਾਹਠ ਤੀਰਥਾਂ ਦਾ ਜਲ ਆ ਗਿਆ, ਇਹ ਇਸ਼ਨਾਨ ਕਰ ਲੈ, ਪੂਰਬ ਸੰਕਲਪ ਨਾ ਕਰਿਆ ਕਰ, ਤੇਰੇ ਕੋਲੇ ਹੀ ਇਹ ਸਾਰੇ ਤੀਰਥ ਅਠਾਰਾਂ ਅੜਸਠ ਆ ਗਏ ਹੈ। ਸੁਣ ਕੇ ਉਸ ਨੇ ਇਸ਼ਨਾਨ ਕਰਕੇ ਸਿਮਰਨ ਜੁੜ ਗਿਆ। ਕਿਉਂ? ਪ੍ਰਭੂ ਦੇ ਸਿਮਰਨ ਕਰਕੇ ਤੀਰਥਾਂ ਦੇ ਇਸ਼ਨਾਨੀ ਸਾਰਿਆਂ ਤੀਰਥਾਂ ਦਾ ਇਸ਼ਨਾਨ ਕਰ ਲੈਂਦਾ, ਉਹ ਸਭ ਇਸ਼ਨਾਨ ਉਹਨੂੰ ਪ੍ਰਾਪਤ ਹੋ ਗਏ, ਵਿੱਚ ਹੀ ਫਲ ਪ੍ਰਾਪਤ ਹੋ ਗਏ। ਤੀਰਥ ਪੂਰਨ ਸਤਿਗੁਰੂ ਸੱਚੇ ਪਾਤਸ਼ਾਹ ਸੁਣਿਆ ਮੰਨਿਆ ਮਨ ਕੀਤਾ ਭਾਉ ਦਾ ਇਸ਼ਨਾਨੀ ਹੋ ਗਿਆ।
ਪ੍ਰਭ ਕੈ ਸਿਮਰਨ ਦਰਗਹਿ ਮਾਨੀ।
ਵਾਹਿਗੁਰੂ ਦਾ ਭਜਨ ਕਰਨੇ ਕਰਕੇ ਦਰਗਾਹ ਵਿੱਚ ਮੰਨੀ ਜਾਂਦੀ ਹੈ ਇਸ ਪੁਰਖ ਦੀ, ਮਾਨ ਨੀਕ ਹੋ ਜਾਂਦਾ, ਪੂਜਣੇ ਯੋਗ ਹੋ ਜਾਂਦਾ ਹੈ।
ਪ੍ਰਭ ਕੈ ਸਿਮਰਨ ਹੋਏ ਸੋ ਭਲਾ।
ਵਾਹਿਗੁਰੂ ਦੇ ਸਿਮਰਨ ਕਰਨ ਵਾਲਾ ਭਾਣਾ ਮੰਨਣ ਲੱਗ ਜਾਂਦਾ ਹੈ। ਜੋ ਕੁਛ ਹੁੰਦਾ ਉਹ ਭਲਾ ਹੀ ਹੁੰਦਾ, ਬੁਰਾ ਨਹੀਂ ਉਹਨੂੰ ਪ੍ਰਤੀਤ ਹੁੰਦਾ।
ਪ੍ਰਭ ਕੈ ਸਿਮਰਨ ਸੁਫਲ ਫਲਾ।
ਵਾਹਿਗੁਰੂ ਦੇ ਸਿਮਰਨ ਕਰਨੇ ਕਰਕੇ ਸ੍ਰੇਸ਼ਟ ਗਿਆਨ ਫਲਾਂ ਕਰਕੇ ਫਲੀਭੂਤ ਹੋ ਜਾਂਦਾ ਹੈ, ਲਵਾ ਲਵ ਭਰ ਜਾਂਦਾ ਹੈ, ਸਭ ਫਲ ਉਹਨੂੰ ਧਰਮ ਅਰਥ ਕਾਮ ਮੋਖ ਪ੍ਰਾਪਤ ਹੋ ਜਾਂਦੇ ਹਨ।
ਸੇ
ਸ਼ਲੋਕ ਸਮੀਪ ਸਰੂਪ ਸੁਜੁਜ ਮੁਕਤੀਆਂ ਰੂਪੀ ਫਲ ਵੀ ਪ੍ਰਾਪਤ ਹੋ ਜਾਂਦੇ ਹਨ। ਸੰਭਾਇ ਗਿਆਨ, ਸੰਬੰਧ ਗਿਆਨ, ਪਰੋਹ ਗਿਆਨ, ਅਪਰੋਹ ਗਿਆਨ, ਤਤ ਗਿਆਨ ਆਦਿਕ ਸਭ ਫਲ ਕੇ ਕਰਕੇ ਫਲ ਜਾਂਦਾ ਹੈ।
ਸੇ ਸਿਮਰਹਿ ਜਿਨ ਆਪ ਸਿਮਰਾਏ।
ਇਹ ਭਾਈ ਪਰ ਸਿਮਰਨ ਦਾ ਮਾਣ ਨਾ ਹੋਵੇ ਕਿਤੇ, ਉਹ ਤਾਂ ਹੋ ਨਹੀਂ ਸਕਦਾ। ਸਿਮਰਨ ਉਹ ਕਰਦੇ ਆ ਹਉਮੈ ਛੱਡ ਕੇ ਜਿਨ੍ਹਾਂ ਤੋਂ ਆਪ ਮਹਾਰਾਜ ਸਾਹਿਬ ਸਿਮਰਾਉਂਦੇ ਆ। ਇਹ ਜਾਣਦੇ ਹਨ ਤਿੰਨਾਂ ਲੋਕਾਂ 'ਚ ਉਹੀ ਸਿਮਰਨ ਕਰਦੇ ਆ ਜਿਨ੍ਹਾਂ ਤੋਂ ਆਪ ਮਹਾਰਾਜ ਸਿਮਰਾਉਂਦਾ ਹੈ।
ਨਾਨਕ ਤਾ ਕੈ ਲਾਗੂ ਪਾਏ।
ਸਤਿਗੁਰੂ ਜੀ ਕਹਿੰਦੇ ਉਹਨਾਂ ਪਿਆਰਿਆਂ ਦੇ ਚਰਨੀ ਲੱਗਣਾ ਕਰੀਏ, ਧੰਨ ਉਹ ਪੁਰਖਨ ਜੋ ਆਪਾ ਭਾਵ ਛੱਡ ਕੇ ਕਹਿੰਦੇ ਵਾਹਿਗੁਰੂ ਸਾਥੋਂ ਕਰਾਉਂਦਾ, ਅਸੀਂ ਕੀ ਕਰਨ ਜੋਗੇ ਹਾਂ।
ਪ੍ਰਭ ਕਾ ਸਿਮਰਨ ਸਭ ਤੇ ਉੱਚਾ।
ਮੇਰੇ ਵਾਹਿਗੁਰੂ ਦਾ ਇਹੋ ਜਿਹਾ ਭਜਨ ਹੈ ਸਾਰਿਆਂ ਨਾਲੋਂ ਉੱਚਾ ਹੈ। ਸਿਮਰਨ ਦੇ ਬਰਾਬਰ ਕੋਈ ਕਿਸੇ ਸਾਧਨ ਨਹੀਂ ਪੁੱਜ ਸਕਦੇ। ਉਹ ਸਭ ਤੇ ਉੱਚਾ, ਸਭ ਤੇ ਸੂਚਾ, ਜਾਂ ਕੇ ਹਿਰਦੇ ਵਸਿਆ ਭਗਵਾਨ। ਸਭਨਾਂ ਸਾਧਨਾਂ ਤੋਂ ਉੱਚਾ ਸਿਰੋਮਣੀ ਹੈ। ਸਿਮਰਨ ਦੇ ਬਰਾਬਰ ਕੋਈ ਚੀਜ਼ ਨਹੀਂ ਹੈ।
ਪ੍ਰਭ ਕੈ ਸਿਮਰਨ ਉਧਰੇ ਮੂਚਾ।
ਪ੍ਰਭੂ ਅਕਾਲ ਪੁਰਖ ਦਾ ਸਿਮਰਨ ਕਰਨੇ ਕਰਕੇ ਮੂਚਾ ਨਾ ਬਹੁਤ ਉਧਰ ਗਏ। ਮੂਚਾ ਵਿਸਤਾਰ ਪੂਰਵਕ ਗਿਣੇ ਨਹੀਂ ਜਾਂਦੇ, ਇੰਨੇ ਉਧਰ ਗਏ ਹਨ। ਮੂਚਾ ਬਹੁਤ ਹੀ ਉਧਰ ਗਏ।
ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ।
ਜਿਹੜੀ ਤ੍ਰਿਸ਼ਨਾ ਸਾਧ ਸੰਗਤ ਜੀ ਸਵਰਗ ਦੇ ਪਦਾਰਥਾਂ ਨੂੰ ਪਾ ਕੇ, ਦੁਨੀਆ ਦੇ ਰਾਜ ਨੂੰ ਪਾ ਕੇ, ਬ੍ਰਹਮ ਲੋਕ ਦੇ ਸੁੱਖਾਂ ਨੂੰ ਪਾ ਕੇ ਵੀ ਮਿਟਦੀ ਨਹੀਂ, ਉਹ ਤ੍ਰਿਸ਼ਨਾ ਸਾਧ ਸੰਗਤ ਜੀ ਜਲ ਤੋਂ ਬਲ ਤੋਂ ਤੌਕਿਆ ਗੁਰ ਸੀਤਲ ਨਾਮ ਸੱਚੇ ਪਾਤਸ਼ਾਹ ਜਿਨ ਚੰਨਣ ਦੀ ਨਿਆਈ ਛਿੜਕਿਆ ਜਿਨ੍ਹਾਂ ਦੇ ਉੱਤੇ, ਇਉਂ ਤ੍ਰਿਸ਼ਨਾ ਦੀ ਅੱਗ ਜਿਹੜੀ ਹੈ ਲਾਟਾਂ ਤਿੰਨਾਂ ਲੋਕਾਂ ਦਾ ਰਾਜ ਪਾ ਕੇ ਤ੍ਰਿਪਤ ਨਹੀਂ ਹੋਣ ਦਿੰਦੀ, ਉਹ ਤ੍ਰਿਸ਼ਨਾ ਵਾਹਿਗੁਰੂ ਦੇ ਸਿਮਰਨ ਕਰਕੇ ਮਿਟ ਜਾਂਦੀ ਹੈ।
ਪ੍ਰਭ ਕੈ ਸਿਮਰਨ ਸਭ ਕਿਛ ਸੁਝੈ।
ਵਾਹਿਗੁਰੂ ਦੇ ਸਿਮਰਨ ਕਰਨੇ ਕਰਕੇ ਸਭ ਕੁਝ ਗਿਆਤ ਹੋ ਜਾਂਦਾ, ਜੋ ਕੁਝ ਪਿੱਛੇ ਹੋਇਆ ਹੁਣ ਤੱਕ, ਜੋ ਅੱਗੇ ਨੂੰ ਹੋਣਾ ਹੈ ਤੇ ਜੋ ਹੁਣ ਵਰਤ ਰਿਹਾ ਵਰਤਮਾਨ ਸਮੇਂ 'ਚ ਸਭ ਕੁਝ ਦਿਸਿਆ ਹੁੰਦਾ। ਐਸੀ ਦਿਵ ਦ੍ਰਿਸ਼ਟੀ ਹੋ ਜਾਂਦੀ ਹੈ। ਇਹ ਕੋਈ ਲੁਕਾਵਾਜੀ ਉਹ ਤੋਂ ਨਹੀਂ ਰਹਿੰਦੀ, ਭਾਵੇਂ ਉਹ ਗੁਰਮੁਖਤਾਈ ਨਾਲ ਹੈ ਆਪਣੀ ਦੁਨੀਆ ਦੇ ਅੰਦਰ ਗੁਪਤ ਰੱਖਣ ਵਾਸਤੇ ਹੋਣ ਜੀ ਖੁਦਾ ਦੇ ਭੇਤ ਨਾ ਕਿਸੇ ਦੇਣ, ਪਰ ਦਿਸ ਉਹਨਾਂ ਨੂੰ ਸਭ ਕੁਝ ਆਉਂਦਾ। ਐਸੀ ਦ੍ਰਿਸ਼ਟੀ ਜਾਗ ਆਉਂਦੀ ਉਹਨਾਂ ਦੇ ਅੰਦਰ।
ਪ੍ਰਭ ਕੈ ਸਿਮਰਨ ਨਾਹੀ ਜਮ ਤਰਾਸਾ।
ਵਾਹਿਗੁਰੂ ਦਾ ਸਿਮਰਨ ਕਰਨੇ ਕਰਕੇ ਜਮਾਂ ਦਾ ਵੀ ਡਰ ਨਹੀਂ ਰਹਿੰਦਾ ਕਿਸੇ ਪ੍ਰਕਾਰ ਦਾ।
ਪ੍ਰਭ ਕੈ ਸਿਮਰਨ ਪੂਰਨ ਆਸਾ।
ਪਰਮੇਸ਼ਰ ਦਾ ਸਿਮਰਨ ਕਰਨੇ ਕਰਕੇ ਆਸ਼ਾ ਵੀ ਸਾਰੀਆਂ ਪੂਰੀਆਂ ਹੋ ਜਾਂਦੀਆਂ ਜਿਹੜੀਆਂ ਆਸ਼ਾ ਲੈ ਕੇ ਕੋਈ ਸਿਮਰਨ ਕਰਦਾ।
ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ।
ਪਰਮੇਸ਼ਰ ਦਾ ਸਿਮਰਨ ਕਰਨੇ ਕਰਕੇ ਮਨ ਦੀ ਜਿਹੜੀ ਪਾਪਾਂ ਦੀ, ਅਵਿਦਿਆ ਦੀ ਸਾਰੀਆਂ ਮੈਲਾਂ ਚਲੀਆਂ ਜਾਂਦੀਆਂ ਹਨ।
ਅੰਮ੍ਰਿਤ ਨਾਮ ਰਿਦ ਮਾਹਿ ਸਮਾਏ।
ਅਮਰ ਕਰਨ ਵਾਲਾ ਪਰਮੇਸ਼ਰ ਦਾ ਅੰਮ੍ਰਿਤ ਨਾਮ ਹੈ, ਇਹ ਹਿਰਦੇ 'ਚ ਸਮਾ ਜਾਂਦਾ, ਵਸ ਜਾਂਦਾ, ਮਸਤੀ ਚਾੜ੍ਹ ਦਿੰਦਾ ਹੈ।
ਪ੍ਰਭ ਜੀ ਬਸਹਿ ਸਾਧ ਕੀ ਰਸਨਾ।
ਹੋਰ ਕੀ ਕਹੀਏ, ਜਿਹੜੇ ਸਿਮਰਨ ਕਰਦੇ ਉਹਨਾਂ ਦਾ ਨਾਮ ਸਾਧ ਹੈ। ਪ੍ਰਭੂ ਅਕਾਲ ਪੁਰਖ ਜੀ ਉਹਨਾਂ ਸੰਤਾਂ ਦੀ ਰਸਨਾ ਤੇ ਬਸਣ ਲੱਗ ਜਾਂਦੇ ਹੈ, ਜੋ ਮੁਖੋਂ ਬੋਲਦੇ ਹੈ ਉਹ ਸੱਚੇ ਪਾਤਸ਼ਾਹ ਪੂਰਨ ਕਰ ਦਿੰਦੇ ਹਨ।
ਨਾਨਕ ਜਨ ਕਾ ਦਾਸਨ ਦਸਨ।
ਸਤਿਗੁਰੂ ਸਾਹਿਬ ਜੀ ਕਹਿੰਦੇ ਜੋ ਮਹਾਰਾਜ ਦੇ ਦਾਸਾਂ ਦੇ ਦਾਸ ਹੈ, ਉਹਨਾਂ ਦੇ ਦਾਸਾਂ ਦੇ ਦਾਸ ਦੱਸਣਾ ਸਦਾਉਣਾ ਕਰੀਏ। ਅਸੀਂ ਦਾਸਾਂ ਦੇ ਦਾਸ ਮਨ ਬਾਣੀ ਸਰੀਰ ਕਰਕੇ ਜਿਨ੍ਹਾਂ ਨੂੰ ਦੱਸਣਾ ਕੀਤਾ ਅੰਮ੍ਰਿਤ ਨਾਮ ਗੁਰਾਂ ਨੇ, ਉਹਨਾਂ ਦੇ ਦਾਸਾਂ ਦੇ ਦਾਸ ਸਦਾਉਣੇ ਹਾਂ।